ਕੁਆਲਿਟੀ ਆ, ਉਹ ਬਿਲਕੁਲ ਘਟੀਆ ਹੈ, ਜਿਨ੍ਹਾਂ ਨੂੰ ਲਾਭਪਾਤਰੀ ਲੈਣ ਤੋਂ ਇਨਕਾਰ ਕਰਦੇ ਨੇ। ਤੇ ਦੂਸਰਾ ਇੱਕ ਜਿਹੜੀ ਆਪਣੀ ਤਿੰਨ ਤੋਂ ਛੇ ਸਾਲ ਦੀ ਮੰਗ ਹੈ, ਦੋ ਹਜ਼ਾਰ ਸਤਾਰਾਂ ਤੋਂ ਲਟਕਦੀ ਆ ਰਹੀ ਹੈ, ਉਹ ਜਿਉਂ ਦੀ ਤਿਉਂ ਹੀ ਖੜੀ ਹੈਗੀ। ਸਰਕਾਰ ਨੇ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਜਿਹੜੇ ਜਿਹਦੇ ਕਾਰਨ ਜਿਹੜੇ ਆਪਣੇ ਆਂਗਣਵਾੜੀ ਸੈਂਟਰ ਨੇਗੇ, ਉਹ ਵੀਰਾਨ ਪਏ ਨੇਗੇ ਤੇ ਆਪਣੇ ਇੱਕ ਤਰ੍ਹਾਂ ਦੇ ਉਹਨਾਂ ਨੂੰ ਜਿੰਦੇ ਲੱਗਣ ਦੇ ਤਦਾਦ ਤੇ ਪਹੁੰਚੇ ਹੋਏ ਨੇ। ਇਸ ਦੇ ਵਿਰੋਧ ਦੇ ਵਿੱਚ ਅਸੀਂ ਇੱਥੇ ਸਾਰੇ ਅੱਜ ਇਕੱਠੇ ਹੋਏ ਆਂਗੇ ਤੇ ਅ, ਹੁਣ ਮੈਂ ਕੁਝ ਤੁਹਾਡੇ ਸਾਹਮਣੇ ਨਾਅਰੇ ਲਾਉਂਗੀ ਤੇ ਨਾਅਰੇ ਦਾ ਜਵਾਬ ਆ ਜਿਹੜਾ ਉਹ ਪੂਰੇ ਜੋਸ਼ ਦੇ ਨਾਲ ਦੇਣਾ ਗਾ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ! ਸਾਡਾ ਹੱਕ, ਸਾਡਾ ਹੱਕ! ਤਿੰਨ ਤੋਂ ਛੇ ਸਾਲ ਦੇ ਬੱਚੇ ਸਾਡਾ ਹੱਕ! ਸਾਡਾ ਹੱਕ, ਸਾਡਾ ਹੱਕ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ!